ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਦਿਆਲੂ ਵਾਲਾ ਖੀਵਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਗਾਵਾਂ ਬਾਈ ਕੋਲੇ ਪੰਜ ਦਿਖਾਵਾਂਗੇ, ਚਾਰ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣਾ ਚੰਗੇ ਰਿਕਾਰਡ ਵਾਲੀ ਵੱਛੀ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਬਾਈ ਦਾ ਮੰਨ ਲਓ ਵੀ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਪਚਵੰਜਾ ਹਜ਼ਾਰ ਤੱਕ ਹੋਣਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ?
ਹਾਂ, ਨਾਮ ਤੇ ਐਡਰੈਸ ਬੋਲ ਦਿਓ ਜੀ।
ਵਧੀਆ। ਨਾਮ ਵੀਰੇ ਮੇਰਾ ਮੋਂਟੀ ਹੈਗਾ, ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ। ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ।
ਤੇ ਕੰਮ ਮੋਂਟੀ ਵਪਾਰ ਦਾ ਹੀ ਆ ਹਨਾ?
ਕੰਮ ਵਪਾਰ ਦਾ ਵੀਰੇ। ਹਾਂ, ਗਾਂ ਦਾ।
ਇੱਕ ਨੰਬਰ ਤੋਂ ਕਰ ਲਈਏ ਸ਼ੁਰੂ ਫਿਰ।
ਹਾਂ, ਇੱਕ ਨੰਬਰ ਤੋਂ ਕਰ ਲਓ।
ਆ ਤੋਰ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਸੂਆ ਪਹਿਲਾ ਵੀਰੇ, ਦੋ ਦੰਦ ਵੱਛੀ ਹੈ ਇਹ।
ਆ ਦੰਦਾਂ 'ਚ ਆ ਗਈ ਸੱਜਣੋ ਦੋ ਦੰਦ, ਸੂਆ ਪਹਿਲਾ। ਥਣ ਬਹੁਤ ਚੰਗਾ ਲੱਗਿਆ ਪਹਿਲਾਂ ਦੇ ਹਿਸਾਬ ਨਾਲ।
ਹਮ,
ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਵੀ ਇਹਦੇ ਵੱਛੀ ਆ ਗਈ, ਬੱਚੀ ਆ ਵੱਛੀ ਆ ਗਈ ਆਇਰਸ਼ਇਰ 'ਚ ਪੈਂਦੀ ਆ ਤੇ ਆਪ ਵੱਛੀ ਪੈਂਦੀ ਆ ਜਰਸੀ 'ਚ।
ਨਾਲ ਬੱਚੀ ਆਇਰਸ਼ਇਰ ਦੀ ਹੈ ਵੀਰੇ,
ਤੇ ਬਾਕੀ ਥਣ ਦਾ ਸਾਈਜ਼, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ। ਥੱਲੇ ਦੀ ਕੁਆਲਿਟੀ ਸੌ ਦਾ ਸੌ ਹੀ ਆ, ਪੂਰੀ ਸ਼ਕੀਨ ਬੱਚੀ ਆ।
ਕੱਲ ਸੂਈ ਹੈ ਵੀਰੇ ਹਲੇ, ਜਮਾ ਪਿਓਰ ਜਰਸੀ ਹੈ।
ਆ ਜਰਸੀ ਦੇ ਵਿੱਚ ਆ ਗਈ, ਦੰਦਾਂ 'ਚ ਆ ਗਈ ਦੋ ਦੰਦ ਪਿਓਰ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਬਹੁਤ ਸੋਹਣਾ ਰੱਖਦੀ ਆ, ਬਿਲਕੁਲ ਨਾਲ ਲੱਗਵਾਂ ਆਰਡਰ ਰੱਖਦੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਦਸ ਕਿਲੋ ਬੋਲਾ ਕੱਢਿਆ ਵੀਰੇ ਇਹਦਾ ਆਪਾਂ ਨੇ, ਕੱਲ ਸੂਈ ਹੈ, ਕੱਲ ਸੂਈ ਹੈ ਵੀਰੇ।
ਠੀਕ ਆ, ਕਦੋਂ ਸੂਈ ਆ ਮੋਟੀ ਇਹ? ਕੱਲ ਦੀ ਸੂਈ ਹੋਈ ਆ ਤੇ ਬੌਲਾ ਕੱਢਿਆ ਹੋਇਆ।
ਹਾਂ, ਜੇਰ ਜੂਰ ਸਾਰਾ ਕੁਝ ਨਾ, ਦਸ ਕਿਲੋ ਬੋਲਾ ਕੱਢਿਆ।
ਠੀਕ ਆ ਗੱਲ। ਤੇ ਬੌਲਾ ਚੰਗਾ ਹਾਜ਼ਰ ਆ, ਦੁੱਧ ਵੀ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਇਹਦੇ ਕੋਲੇ ਬੌਲਾ ਹਾਜ਼ਰ ਆ।
ਮ- ਹਾਂ ਆ
ਤੇ ਚੋਣ ਚਬਾਉਣ ਦੀ ਕਿਵੇਂ ਮੋਟੀ?
ਜਮਾ ਵੀਰੇ ਸਾਊ ਸੀਲ ਠੰਡੀ ਹੈਗੀ। ਮਗਰ ਆਇਰਸ਼ਇਰ ਦੀ ਜਰਸੀ ਅ, ਵੱਛੀ ਹੈਗੀ ਮਗਰ
ਆ ਆ ਗਈ ਨਾਲ ਇਹਦੇ ਸੱਜਣੋਂ ਵੱਛੀ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਥੱਲੇ ਦੀ ਸਾਫ ਵਾਲੀ ਆ ਵੱਛੀ, ਮੁੱਠੀ ਵਾਲਾ ਥਣ ਲੱਗਿਆ।
ਐਰ ਸ਼ਹਿਰ ਦੀ ਹੈ। ਥਣ ਜਮਾ ਮੁੱਠੀ ਵਾਲਾ ਲੱਗਿਆ, ਗੁਲਾਬੀ ਜਮਾ ਐਨ।
ਤੇ ਇਧਰੋਂ ਅਗਲੇ ਅਗਲੇ ਬੰਨੇ ਚੈੱਕ ਕਰ ਸਕਦੇ ਹੋ।
ਆਰਡਰ ਦੇਖੋ।
ਤੇ ਬਾਕੀ ਥਣ ਤੈਨੂੰ ਕਮਾਲ ਦਾ ਲੱਗਿਆ, ਚਬਾਈ ਤਾਂ ਉਹੀ ਗੱਲ ਆ ਵੀ ਮੋਢੇ ਕਰਨ ਵਾਲਾ ਕੰਮ ਹੀ ਹੋਊ ਮੋਟੀ ਹੈ ਨਾ।
ਹੂੰ ਹਾਂ ਵੀਰੇ,
ਕਿੰਨਾ ਕੁ ਦੁੱਧ ਪਾ ਸਕਦੀ ਇੱਕ ਆਈਡੀਆ ਆ?
ਦੁੱਧ ਪਾ ਦੂ ਵੀਰੇ ਪੰਦਰਾਂ, ਜਿਹੜੇ ਹਿਸਾਬ ਨਾਲ ਗਰਮੀ ਆ।
ਪੰਦਰਾਂ ਕਿਲੋ।
ਹਾਂ,
ਠੀਕ ਆ ਗੱਲ ਆ। ਸਰਦੀ ਹੁੰਦੀ, ਸਰਦੀ 'ਚ ਵੱਧ ਪਾਉਂਦੀ ਹੈ ਨਾ, ਕਿਉਂਕਿ ਬਣਾਵਟ ਵੱਛੀ ਦੀ ਚੰਗੀ ਆ।
ਸਰਦੀ 'ਚ ਵੱਧ ਪਾ ਆਂਦੀ ਵੀਰੇ।
ਤੇ ਨਾਲ ਵੀ ਵੱਛੀ ਆ ਗਈ।
ਹਾਂਜੀ,
ਪੈਸੇ ਇਹਦੇ ਮੋਟੀ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਵੀਰੇ ਮੁੱਲ ਕਿੰਨਾ ਮਰਜ਼ੀ ਕਰਾਈ, ਉਹ ਦੇਣ ਲੈਣਾ। ਹਾਂ ਨਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ,
ਪਚਵੰਜਾ ਹਜ਼ਾਰ ਦੀ ਆਪਾਂ ਇਹ ਦੋ ਦੰਦ ਵੱਛੀ ਦੇ ਦਾਂਗੇ।
ਦੇ ਦਾਂਗੇ ਵੀਰੇ। ਹਾਂ, ਜਮਾ ਦੰਦ ਪੱਟ ਕੇ ਦਿਖਾ ਦਾਂਗੇ ਆਪਾਂ, ਕੋਈ ਸੱਜਣ ਹੋਵੇ।
ਠੀਕ ਆ ਗੱਲ।
ਹਾਂ ਹਾਂਜੀ
ਹਾਂ, ਜਿਹੜਾ ਭਰਾ ਆਊਗਾ ਉਹਦੀ ਬਾਈ ਕਹਿੰਦਾ ਆਪਾਂ ਦੰਦਾਂ ਵਾਲੇ ਪੱਖ ਤੋਂ ਵੀ ਤਸੱਲੀ ਕਰਾ ਦਾਂਗੇ। ਤੇ ਬਾਕੀ ਪਚਵੰਜਾ ਦੀ ਇਹ ਦੇਣੀ ਆ, ਉੱਨੀ ਵੀਹ ਦਾ ਫਰਕ ਜੀ ਹੋਊਗਾ ਰੇਟਾਂ 'ਚ ਤਕਰੀਬਨ ਤਕਰੀਬਨ ਫਿਕਸ ਜੀ ਡੇਢ ਗੇੜੀ।
ਹਾਂ, ਮਾਣ ਤਾਨ ਕਰ ਦਾਂਗੇ ਵੀਰੇ ਵੀਡੀਓ। ਹਾਂ, ਫਿਕਸ ਜੇ ਵੀਰੇ, ਜਮਾ ਐਨ ਮੌਕੇ ਤੇ ਆਊ ਬੰਦਾ, ਵੀਡੀਓ ਦੇਖ ਕੇ ਮਾਣ ਤਾਨ ਕਰ ਦਾਂਗੇ ਆਪਾਂ।
ਠੀਕ ਆ ਗੱਲ। ਤੇ ਹੁਣ ਤੁਹਾਨੂੰ ਦਿਖਾ ਦੇਣਾ ਦੋ ਨੰਬਰ ਵਾਲੀ ਵੱਛੀ, ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਮੋਟੀ?
ਇਹਦਾ ਵੀਰੇ ਪਹਿਲਾ ਹੈਗਾ।
ਪਹਿਲਾ ਸੂਆ ਆ।
ਹਾਂ ਜੀ, ਇਹਦੇ ਮਗਰ ਬੱਚਾ ਆ ਗਿਆ ਵੀਰੇ।
ਨਾਲ ਇਹਦੇ ਆ ਗਿਆ ਬੱਚਾ ਹਨਾ, ਆ ਨਾਲ ਇਹਦੇ ਆ ਗਿਆ ਮੇਲ ਕਾਫ। ਇਹ ਕਦੋਂ ਸੂਈ ਆ ਬਾਈ?
ਇਹ ਵੀ ਕੱਲ ਸੂਈ ਹੈ ਵੀਰੇ, ਕੱਲ ਸ਼ਾਮ ਨੂੰ ਖਾਲੀ ਕਰੀ ਹੋਈ ਹੈ ਹੁਣ।
ਠੀਕ ਆ ਗੱਲ।
ਹਾਂ ਜੀ,
ਆ ਬੌਲੇ ਚ ਬਾਈ ਕਹਿੰਦਾ ਖਾਲੀ ਕਰੀ ਹੋਈ ਆ, ਸੂਆ ਇਹ ਵੀ ਪਹਿਲਾਂ ਹੀ ਆ। ਤੇ ਆ ਗਈ ਇਹ ਵੀ ਜਰਸੀ ਜੀ।
ਚੋਣ ਚਵਾਉਣ ਦੀ ਕਿਵੇਂ ਬਾਈ?
ਜਮਾ ਸਾਊ ਸੀਲ ਠੰਡੀ ਹੈ ਵੀਰੇ।
ਠੀਕ ਆ ਗੱਲ।
ਥਣ ਜਮਾ ਐਨ ਮੁੱਠੀ ਵਾਲਾ, ਧਾਰ ਪੋਲੀ ਜਮਾ ਐਨ।
ਚਵਾਈ ਦੀ ਆ ਗਈ ਬਾਈ ਕਹਿੰਦਾ ਬਿਲਕੁਲ ਫੋਕੀ ਦੇ ਥਣ ਦਾ ਸਾਈਜ਼ ਸੋਹਣਾ ਰੱਖਦੀ ਆ।
ਹਾਂ ਜੀ,
ਤੇ ਬਾਕੀ ਆਰਡਰ ਦੀ ਧੱਕ ਆ ਜਿਹੜੀ ਥੋੜੀ ਜਿਹੀ ਗਾਂਹ ਵਾਲੇ ਬੰਨੇ ਰੱਖਦੀ ਆ, ਅਗਲੇ ਪਾਸੇ ਰੱਖਦੀ ਆ ਆਰਡਰ ਦੀ ਧੱਕ ਥੋੜੀ ਜੀ।
ਗਾਂ ਵਾਲੇ ਬੰਨੇ ਰੱਖਦੀ ਹੈ ਵੀਰੇ। ਹਾਂਜੀ
ਤੇ ਬਾਕੀ ਰੇਟ ਆ ਜਿਹੜਾ ਕੁਆਲਿਟੀ ਦੇ ਹਿਸਾਬ ਨਾਲ ਉਦਾਂ ਦਾ ਬਾਈ ਰੇਟ ਕਰ ਦੂਗਾ। ਤੇ ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ ਜਰਸੀਆਂ ਦਾ, ਮੱਝਾਂ ਵਰਗਾ ਦੁੱਧ ਹੀ ਹੁੰਦਾ।
ਹਾਂ ਹੂੰ
ਤੇ ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਲਾ ਕੱਲਾ ਥਣ ਰੱਖਦੀ ਆ। ਤੇ ਬਾਕੀ ਇਧਰਲੇ ਬੰਨੋਂ ਕਰਾ ਦੇਣਾ ਚੈੱਕ ਤੁਹਾਨੂੰ, ਨਾਲ ਇਹਦੇ ਆ ਗਿਆ ਮੇਲ ਕਾਫ। ਚਬਾਉਣ ਚੋਣ ਚਬਾਉਣ ਦੀ
ਜਮਾ ਸਾਊ ਸੀਲ ਠੰਡੀ ਹੈ ਵੀਰੇ ਜਮਾ, ਦੇਖੋ ਕੁਛ ਨਹੀਂ ਕਹਿੰਦੀਆਂ ਮਰਦੀ ਹੈ,
ਆ ਜਿਹੜੇ ਜਿਹੜੇ ਪਾਸੇ ਦੀ ਮਰਜ਼ੀ ਮਾਰ ਦੇ ਧਾਰਾਂ ਧਾਰਾਂ ਬਾਈ ਕਹਿੰਦਾ ਜੇ ਪਿਛਲੇ ਪਾਸੇ ਦੀ ਤੁਹਾਨੂੰ ਮਾਰ ਕੇ ਵੀ ਦਿਖਾ ਦਿਆਂ ਤੇ ਦੁੱਧ ਵੀ ਚਿੱਟਾ ਆ ਗਿਆ ਬਿਲਕੁਲ ਇਹਦਾ।
ਕੁਛ ਨਹੀਂ। ਹੂੰ ਜਮਾ ਦੁੱਧ ਮੈਸਾਂ ਵਰਗਾ ਪਾਊ ਵੀਰੇ।
ਕਿੰਨਾ ਕੁ ਬੋਲਾ ਇਹਦੇ ਕੋਲ ਮੋਟੀ ਹੁਣ?
ਇਹਦੇ ਬੋਲਾ ਹੈਗਾ ਸੱਤ ਅੱਠ ਕਿਲੋ ਵੀਰੇ।
ਸੱਤ ਅੱਠ ਕਿਲੋ।
ਹਾਂ ਜੀ, ਦੁੱਧ ਪਾ ਦੂਗੀ ਇਹ ਬਾਰਾਂ ਤੇਰਾਂ ਵੀਰੇ, ਜਿਹੜੇ ਹਿਸਾਬ ਨਾਲ ਜਾਨ ਹੈ ਥੋੜੀ ਘੱਟ ਹੈ।
ਕਿੰਨਾ ਕੁ ਪਾ ਸਕਦੀ ਆ? ਬਾਰਾਂ ਕਿਲੋ। ਠੀਕ ਹੈ ਜੀ।
ਹਾਂ ਜੀ, ਇਹਦਾ ਮੁੱਲ ਕਿੰਨਾ ਮਰਜ਼ੀ ਕਰਾ ਦਿਓ ਵੀਰੇ, ਅਠੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਤੇ ਇਹਦੇ ਪੈਸੇ ਮੋਟੀ ਕਿੰਨੇ ਲੈ ਲਾਂਗੇ? ਅਠੱਤੀ ਦੀ ਫਿਕਸ ਜੀ ਆਪਾਂ ਇਹ ਦੇ ਦਾਂਗੇ। ਤੇ ਬਾਕੀ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਇਹ
ਹਾਂ ਹਾਂ ਨਾ ਦੇ ਦਾਂਗੇ। ਜੋੜੇ ਚੋਂ ਮਾਨਤਾਨ ਦੋ ਹਜ਼ਾਰ ਤਿੰਨ ਹਜ਼ਾਰ ਕਰ ਦਾਂਗੇ ਵੀਰੇ, ਤਿੰਨ ਹਜ਼ਾਰ ਕਰ ਦਾਂਗੇ।
ਠੀਕ ਆ ਗੱਲ, ਅੱਜ ਜੋੜੇ ਦਾ ਰਾਸ਼ੀ ਜਿੰਨੀ ਬਣਦੀ ਆ ਬਣਾ ਕੇ ਜਰਸੀਆਂ ਦਾ ਤਿੰਨ ਹਜ਼ਾਰ ਚੋਂ ਛੱਡ ਦਾਂਗੇ।
ਹਾਂ ਤਿੰਨ ਹਜ਼ਾਰ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਗੱਲ। ਤੇ ਹੁਣ ਬਾਈ ਤੋਰ ਦੇ ਤਿੰਨ ਨੰਬਰ ਵਾਲੀ, ਇਹਦਾ ਸੂਆ ਕਿਹੜਾ ਮੋਟੀ?
ਇਹਦਾ ਵੀ ਪਹਿਲਾ ਵੀਰੇ।
ਪਹਿਲਣ।
ਹਾਂ ਜੀ,
ਆਰਡਰ ਇਹ ਵੀ ਫਿਕਸ ਜਿਹਾ ਰੱਖਦੀ ਆ ਨਾਲ ਲੱਗਵਾ ਨਾ।
ਆਰਡਰ ਫਿਕਸ ਰੱਖਦੀ ਹੈ ਵੀਰੇ।
ਆ ਇਹ ਆ ਗਈ ਸੱਜਣੋਂ ਐਚ ਐਫ ਕ੍ਰੋਸ ਦੇ ਵਿੱਚ ਆ ਗਈ, ਕ੍ਰੋਸ ਅੰਗ ਵਾਲੀ ਆ।
ਹਾਂ ਜੀ,
ਜਿੱਦਾਂ ਦਾ ਮੌਸਮ ਆ, ਮੌਸਮ 'ਚ ਚੱਲਣ ਵਾਲੀਆਂ ਬੈੜਾਂ ਨੇ ਸਾਰੀਆਂ ਜਿੰਨੀਆਂ ਵੀ ਦਿਖਾਊਂਗਾ। ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ। ਇਹ ਗੱਭਣਾ ਬਾਈ, ਇਹ ਕਿਆ ਇੱਕ ਦਿਨ ਕੱਢਦੀ ਆ?
ਹਾਂ ਗੱਭਣ ਹੈ ਵੀਰੇ। ਇਹ ਲੈ ਜੂ ਹਲੇ ਪੰਜ ਸੱਤ ਦਿਨ, ਦਸ ਦਿਨ ਆਈਡੀਆ।
ਠੀਕ ਆ, ਵੀ ਪੰਜ ਚਾਰ ਦਿਨ ਤਾਂ ਲਈ ਜਾਊ ਘੱਟੋ ਘੱਟ।
ਹਾਂ ਪੰਜ ਸੱਤ ਦਿਨ ਤਾਂ ਪੱਕੀ ਲਈ ਜਾਊਗੀ।
ਠੀਕ ਆ ਗੱਲ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ। ਲੈ ਚੱਲ ਬਈ ਇਹਨੂੰ। ਇਹ ਆ ਗਈ ਪਹਿਲਾ ਸੂਆ ਤੇ ਦਿਨ ਚਾਰ ਪੰਜ ਕੱਢਦੀ ਆ। ਤੇ ਆਰਡਰ ਬਿਲਕੁਲ ਫਿਕਸ ਜਿਹਾ ਰੱਖਦੀ ਆ ਨਾਲ ਲੱਗਵਾਂ, ਜਿਹੜਾ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਗਾਵਾਂ 'ਚ ਫਿਕਸ ਜਿਹਾ ਆਰਡਰ ਹੀ ਸੱਜਣੋਂ ਕਾਮਯਾਬ ਹੁੰਦਾ ਆ। ਤੇ ਬਾਕੀ ਨਾਲ ਲੱਗਵਾਂ ਆ ਗਿਆ ਆਰਡਰ ਬਿਲਕੁਲ, ਥਣ ਬਹੁਤ ਸੋਹਣਾ ਰੱਖੂਗੀ, ਹੱਥੀ ਚਵਾਈ ਵਾਲਾ ਥਣ ਰੱਖੂਗੀ, ਮੁੱਠੀ ਦੀ ਚਵਾਈ ਵਾਲਾ।
ਠੀਕ ਹੈ,
ਤੇ ਤੇ ਆਰਡਰ ਰੱਖੂਗੀ ਬਿਲਕੁਲ ਠੋਸ, ਉੱਤੋਂ ਬਿਲਕੁਲ ਸਟੇਟ ਆ ਗਈ ਆ।
ਜਮਾ ਸਾਊ ਸੀਲ ਹੈ ਵੀਰੇ, ਠੰਡੀ ਜਮਾ ਐ ਨਾ, ਜਮਾ ਸਾਊ ਸਾਊ ਸੀਲ ਹੈ, ਠੰਡੀ ਲੈ ਵੀਰੇ।
ਸੁਭਾਅ ਦੀ ਠੰਡੀ ਆ ਜਿਵੇਂ ਪਹਿਲਾਂ ਨਾ।
ਹਾਂ ਵੀਰੇ,
ਇਹਦਾ ਰੇਟ ਮੋਟੀ
ਇਹਦਾ ਰੇਟ ਕਿੰਨਾ ਮਰਜ਼ੀ ਕਰਾਈਏ, ਉਹ ਚਾਲੀ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ ਆਪਾਂ।
ਚਾਲੀ ਦੀ ਦੇ ਦਾਂਗੇ, ਤੇ ਇਹ ਦੇ ਦਾਂਗੇ ਨਾਲ ਵਾਲੀ ਅਠੱਤੀ ਦੀ।
ਹਾਂ ਜੀ, ਇਹ ਅਠੱਤੀ ਦੀ। ਹਾਂ ਜੀ, ਜੋ ਕਰ ਦਾਂਗੇ ਵੀਰੇ ਮਾਨਤਾਨ ਮੌਕੇ ਤੇ।
ਜੇ ਕਿਸੇ ਨੇ ਜੋੜਾ ਲੈਣਾ ਹੋਇਆ ਮੋਟੀ ਅਠੱਤੀ ਅਠੱਤੀ ਦਾ ਹੋ ਜੂ, ਦੋ ਹਜ਼ਾਰ ਰੁਪਇਆ ਜੋੜੇ ਚੋਂ।
ਹਾਂ ਹਾਂ ਕਰ ਦਾਂਗੇ ਵੀਰੇ,
ਅੱਜ ਜੋੜਾ ਅਠੱਤੀ ਅਠੱਤੀ ਹਜ਼ਾਰ ਦਾ ਹੋ ਜੂ। ਬਾਕੀ ਆਰਡਰ ਦੀ ਸ਼ੇਪ ਬਹੁਤ ਸੋਹਣੀ ਆ। ਤੇ ਬਾਕੀ ਚੀਜ਼ ਸੱਜਣੋਂ ਉਨੀ ਕੀ ਦਿਖਾਉਂਦੇ ਹੁੰਦੇ ਆਪਾਂ ਜਿੰਨੀ ਕੁ ਹੁੰਦੀ ਆ, ਨਾ ਛੋਟੀ ਨੂੰ ਵੱਡੀ ਬਣਾਈਏ। ਤੇ ਵੱਡੀ ਤਾਂ ਬਾਕੀ ਜਿਹੜੀ ਜ਼ਿਆਦਾ ਵੱਡੀ ਹੁੰਦੀ ਆ ਉਹ ਸਮਾਂ ਕਈ ਵਾਰੀ ਕੈਮਰੇ 'ਚ ਛੋਟੀ ਲੱਗ ਜਾਂਦੀ ਆ।
ਛੋਟੀ ਲੱਗ ਜਾਂਦੀ ਹੈ।
ਤੇ ਹੁਣ ਤੁਹਾਨੂੰ ਦਿਖਾ ਦਿੰਦਾ ਚਾਰ ਨੰਬਰ ਵਾਲੀ। ਇਹ ਦੋਨੇ ਗਾਵਾਂ ਆ ਗਈਆਂ ਫੁੱਲ ਵੱਡੇ ਕੱਦ ਕਾਠ 'ਚ। ਧੋਰ ਬਾਈ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਮੋਟੀ?
ਇਹ ਦੂਜਾ ਸੂੰਦੀ ਹੈ ਵੀਰੇ।
ਇਹ ਮੇਰਾ ਖਿਆਲ ਆ ਜਰਸੀ ਕ੍ਰੋਸ ਆ ਗਈ ਹੈ ਨਾ?
ਇਹ ਜਰਸੀ ਕ੍ਰੋਸ ਆ ਗਈ ਵੀਰੇ, ਕੱਲੇ ਸਿੰਘ ਸਿੰਘ ਹੈਗੇ, ਹੈ ਬੱਸੀ ਜਮਾਂ ਟੌਪ ਤੇ ਹੈ।
ਹਾਂ, ਸਿੰਘ ਆ ਗਏ। ਠੀਕ ਹੈ ਗੱਲ।
ਭਲੂਣ ਨੇ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਹਲੇ ਦਸ ਦਿਨ, ਮਾਲਕ ਨੇ ਦਸ ਦਿਨ ਜਮਾ ਐਨ ਨੈਟ ਦੱਸਿਆ ਵੀਰੇ, ਦਸ ਦਿਨ ਰਹਿੰਦੇ ਇਹਦੇ।
ਦਸ ਦਿਨ ਬਾਈ ਕਹਿੰਦਾ ਤੇ ਬਾਕੀ ਨੇ। ਤੇ ਬਾਕੀ ਆ ਗਈਆਂ ਕ੍ਰੋਸ ਅੰਗ ਚ, ਜਿੱਦਾਂ ਦਾ ਮੌਸਮ ਆ, ਮੌਸਮ 'ਚ ਚੱਲਣ ਵਾਲੀਆਂ ਬੈੜਾਂ ਨੇ। ਇੱਥੇ ਰੋਕ ਦੇ ਮਗਰ।
ਕੱਲੇ ਸਿੰਘ ਸਿੰਘ ਹੈ ਵੀਰੇ, ਵੀਹ ਕਿਲੋ ਤੋਂ ਪਲੱਸ ਪਾ ਦੂ ਬੱਸੀ ਦੁੱਧ।
ਠੀਕ ਹੈ ਗੱਲ। ਕੰਨ ਛੋਟਾ ਆ ਗਿਆ ਜਰਸੀ ਵਾਲਾ ਹਨਾ,
ਕੰਨ ਛੋਟਾ ਜਮਾ ਐਨ ਪਿਓਰ ਹੈ ਵੀਰੇ, ਕੱਲੇ ਸਿੰਘਾਂ ਤੋਂ ਮਾਰਿਆ ਊਂ ਹੈ ਸਾਊ ਸੀਲ ਹੈ, ਕੁਛ ਨਹੀਂ ਕਹਿੰਦੀ ਸਿੰਘਾਂ ਦੇ, ਜਮਾ ਕੁਛ ਨਹੀਂ ਕਹਿੰਦੀ ਵੀਰੇ, ਕਿਵੇਂ ਮਰਜੀ ਬਹਿ ਲੈ ਵੀਰੇ, ਕਿਵੇਂ ਮਰਜੀ ਬਹਿ ਜਾ,
ਸੁਭਾਅ ਦੀ ਠੰਡੀ ਜਮਾ। ਹਾਂ, ਤੇ ਬਾਕੀ ਮਿਲਕ ਵੇਨ ਬਹੁਤ ਸੋਹਣੀ ਜਾਂਦੀ ਹੈ, ਇੱਥੋਂ ਚੈੱਕ ਕਰ ਸਕਦੇ ਹੋ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀ ਨਾ, ਇੱਥੋਂ ਚੈੱਕ ਕਰ ਸਕਦੇ ਹੋ।
ਕੁਛ ਨਹੀਂ ਕਹਿੰਦੀ, ਕਿਵੇਂ ਮਰਜੀ ਸਾਡੇ ਤੇ।
ਗਰਮੀ ਵਾਲਾ ਕੰਮ ਨਹੀਂ ਹੈਗਾ ਬਿਲਕੁਲ ਵੀ।
ਹਾਂ, ਜਮਾ ਸਾਊ ਸੀਲ ਠੰਡੀ ਹੈ।
ਕਿੰਨੇ ਦਿਨ ਕੱਢ ਦੂ ਬਾਈ?
ਦਸ ਦਿਨ ਵੀਰੇ ਜਮਾ ਨੈਟ ਪਏ ਐ ਇਹਦੇ, ਮਾਲਕ ਨੇ ਜਮਾ ਐਨ ਕਾਪੀ ਤੇ ਦਿਖਾਇਆ ਆਪਾਂ ਨੂੰ, ਦਸ ਦਿਨ ਪਏ ਐ ਇਹਦੇ,
ਅੱਲਾ ਚੱਲ ਬਈ ਇਹਨੂੰ। ਠੀਕ ਹੈ ਜੀ। ਕੱਦ ਇਹਦਾ ਆ ਗਿਆ ਸੱਜਣੋ ਫੁੱਲ ਡਬਲ ਆ ਗਈ ਜਰਸੀ ਕ੍ਰੋਸ ਅੰਗ ਚ। ਤੇ ਬਾਕੀ ਆਰਡਰ ਦੀ ਸ਼ੇਪ ਵੀ ਸੋਹਣੀ ਰੱਖਦੀ ਆ ਤੇ ਉੱਤੋਂ ਵੀ ਬੱਚੀ ਬਿਲਕੁਲ ਸਟੇਟ ਆ ਗਈ। ਜੇ ਗੱਲ ਕਰ ਲਈਏ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਜਾਨ ਵਾਲੀ ਬੱਚੀ ਆ। ਤੇ ਬਾਈ ਕਹਿੰਦਾ ਦਸ ਦਿਨ ਇਹਦੇ ਪੈਂਡਿੰਗ ਨੇ। ਤੇ ਦੁੱਧ ਦਾ ਜਿਹੜਾ ਰਿਕਾਰਡ ਆ ਪਹਿਲਣ ਦਾ ਅਠਾਰਾਂ ਕਿਲੋ ਦਾ ਰਿਕਾਰਡ ਆ। ਤੇ ਸੁਭਾਅ ਤੁਹਾਨੂੰ ਇਹਦਾ ਆਪਾਂ ਨੇ ਚੈੱਕ ਕਰਾਈ ਦਿੱਤਾ ਵੀ ਸੁਭਾਅ ਦੀ ਬਿਲਕੁਲ ਠੰਡੀ ਸੀ ਆ ਗਈ, ਵੀ ਗਰਮ ਵਾਲਾ ਕੰਮ ਨਹੀਂ।
ਜਮਾ ਸਾਊ ਸੀਲ ਠੰਡੀ ਹੈ ਵੀਰੇ।
ਦੁੱਧ ਐ ਮੰਨ ਲਓ ਵੀ ਇੱਕ ਮੱਝ ਦੇ ਬਰਾਬਰ ਹੀ ਪਾ ਦੂ ਮੋਂਟੀ, ਇਹ
ਹਲੇ ਤਾਂ ਬਹੁਤ ਝੋਲ ਪਈ ਹੈ, ਕੱਚੀ ਹੈ ਵੀਰੇ ਇਹ। ਕਹਿੰਦੇ ਮਾਲਕ ਕਹਿੰਦਾ ਬੈਠਣਾ ਉੱਠਣਾ ਔਖਾ ਹੋ ਜਾਂਦਾ ਇਹਨੂੰ, ਇੰਨੀ ਲਾਉਂਦੀ ਹੈ ਇਹ, ਜਮਾ ਐਨ ਇੱਥੇ ਆ ਜਾਂਦੀ।
ਫਸ ਜਾਂਦੀ ਆ, ਪਹਿਲਵਾਨ ਨਾਲ ਸਿਸਟਮ ਹੀ ਹੋ ਜਾਂਦਾ। ਤੇ ਬਾਕੀ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਹਾਂਜੀ, ਜਮਾ ਸੁਭਾਅ ਦੀ ਕੱਲੀ ਸਿੰਘਾਂ ਤੋਂ ਮਾਰ ਪਾਤੀ ਇਹਨੂੰ, ਨਹੀਂ ਬੈੜੀ ਬਹੁਤ ਟੌਪ ਦੀ ਸੀ।
ਠੀਕ ਹੈ। ਇਹਦਾ ਮੋਂਟੀ ਕੀ ਰੇਟ ਰਹੂਗਾ?
ਇਹਦਾ ਵੀਰੇ ਜਮਾ ਹਾਂ ਲੈਣ ਨਾ ਨੈਟ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਜਮਾ ਹਾਂ ਨਾ।
ਪਚਵੰਜਾ ਹੀ ਦੇ ਦਾਂਗੇ। ਠੀਕ ਹੈ ਗੱਲ। ਤੇ ਹੁਣ ਤੋਰ ਦੇ ਬਾਈ ਪੰਜ ਨੰਬਰ ਵਾਲੀ, ਇਹ ਮੇਰਾ ਖਿਆਲ ਤਾਜੀ ਸੂਈ ਆ ਨਾ,
ਇਹ ਤਾਜੀ ਸੂਈ ਹੈ ਵੀਰੇ, ਆ ਬਸ ਘੰਟਾ ਕੁ ਹੋਇਆ ਹੈਗਾ, ਬੱਚੀ ਹੈ ਵੀਰੇ ਮਾਂਗਰ,
ਇਹਦੇ ਨਾਲ ਬੱਚੀ ਆ। ਆ ਨਾਲ ਇਹਦੇ ਆ ਗਈ ਸੱਜਣੋਂ ਬੱਚੀ, ਕੱਦ ਵਿੱਢਾ ਆ ਗਿਆ ਚੰਗਾ ਬੈਠਦਾ।
ਬੱਚੀ ਪੂਰੇ ਕੱਦ ਵਿੱਢਦੀ ਹੈਗੀ,
ਹਾਂ, ਬੱਚੀ ਚੰਗੀ ਆ, ਕੱਦ ਕਾਠ ਵਾਲੀ ਆ। ਥੋੜੀ ਜਿਹਾ ਮੰਨ ਲਓ ਵੀ ਸਾਂਭ ਚੋਂ ਘੱਟ ਚੁਆਈ ਹੋਈ ਆ ਕਿਸੇ ਭਰਾ ਕੋਲੋਂ, ਥੱਲੋਂ ਬਹੁਤ ਸੋਹਣੀ ਆ, ਥੱਲੇ ਦੀ ਸਾਫ ਆ ਗਈ ਬਿਲਕੁਲ।
ਜਮਾ ਐਨ ਰੂੰ ਵਰਗੀ ਧਾਰ ਹੈ ਵੀਰੇ ਪੋਲੀ।
ਇਹ ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਵੀਰੇ।
ਰਾਤ ਦੀ ਸੂਈ ਵੀ ਆ।
ਹਾਂ ਜੀ, ਜਮਾ ਐਨ ਸਾਊ ਸੀਲ ਵੀਰੇ, ਠੰਡੀ, ਦੂਜੇ ਸੂਏ ਹੈਗੀ ਇਹ।
ਚੋਣ ਚਵਾਉਣ ਦੀ ਕਿਵੇਂ ਆ? ਕਿੰਨਾ ਕੁ ਬੋਲਾ ਹੋਊਗਾ ਹੁਣ?
ਬੋਲਾ ਹੈਗਾ ਇਹਦਾ ਦਸ ਕੁ ਕਿਲੋ ਵੀਰੇ।
ਦਸ ਕਿਲੋ ਹਾਜ਼ਰ
ਹਾਂ ਜੀ, ਪੰਦਰਾਂ ਪਾ ਦੂਗੀ ਇਹ, ਗਰਮੀ ਹੈ ਨਾ ਇਹ, ਐਚ ਐਫ ਥੋੜਾ ਜਿਹਾ ਕ੍ਰੋਸ ਹੈਗੀ,
ਆ। ਐਚ ਐਫ ਕ੍ਰੋਸ ਚ ਹੈ ਨਾ। ਬਾਕੀ ਇੱਥੋਂ ਥਣ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਥੱਲੇ ਦੀ ਕੁਆਲਿਟੀ ਸੋਹਣੀ ਆ ਬੱਚੀ ਦੀ, ਉੱਤੋਂ ਥੋੜੀ ਜਿਹੀ ਫਿੱਕੀ ਜ਼ਰੂਰ ਆ। ਕੱਦ ਵਿੱਡ ਵੀ ਚੰਗਾ ਤੇ ਬਾਕੀ ਚੋਣ ਚਵਾਉਣ ਦੀ ਵੀ ਬਾਈ ਕਹਿੰਦਾ ਬਿਲਕੁਲ ਖੁੱਲੀ ਆ ਗਈ, ਚੋਣ ਦੀ ਫੋਕੀ ਆ ਗਈ, ਨਰਮ ਤੇ ਸੁਭਾਅ ਦੀ ਵੀ ਠੰਡੀ ਆ ਗਈ।
ਫਿੱਕੀ ਹੈ ਵੀਰੇ। ਮਾਂਗਰ ਵੀ ਬੱਚੀ ਆ ਗਈ ਵੀਰੇ, ਪਿਓਰ ਜਮਾ ਐਚ ਐਫ,
ਹਾਂ, ਤੇ ਨਾਲ ਇਹਦੇ ਆ ਗਈ ਬੱਚੀ, ਬੱਚੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ। ਆ ਬੈਠੀ ਆ ਨਾਲ, ਰਾਤ ਦੀ ਸੂਈ ਹੋਈ ਆ, ਬੱਚੀ ਬਹੁਤ ਸ਼ਾਨਦਾਰ ਆ ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਲਾ ਕੱਲਾ ਥਣ ਲੱਗਿਆ ਪੂਰੀ ਦੂਰੀ ਤੇ। ਤੇ ਥੱਲੇ ਦੀ ਕੁਆਲਿਟੀ ਤਾਂ ਐਂ ਲਾ ਲਓ ਵੀ ਪਹਿਲਣ ਬੱਚੀਆਂ ਨਾਲ ਦੀ ਹੈਗੀ।
ਜਮਾ ਗੁਲਾਬੀ ਬਣਨ ਲੱਗਿਆ ਵੀਰੇ ਦੇਖੋ।
ਇਹਦਾ ਮੋਟੀ ਕੀ ਰੇਟ ਰਹੂਗਾ?
ਇਹ ਜਮਾ ਨੈਟ ਹਾਂ ਨਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ, ਮੋਂਟੀ ਮੇਰਾ ਨਾਮ ਹੈ, ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ।
ਕਿਹੜੇ ਰੋਡ ਤੇ ਹੈਗਾ ਘਰ ਆਪਣਾ ਇੱਧਰ?
ਆਪਣਾ ਜਦੋਂ ਗੁਰਦੁਆਰਾ ਸਾਹਿਬ ਟੱਪ ਕੇ ਆਪਾਂ ਪੰਧੇਰਾਂ ਨੂੰ, ਰਾਜੀ ਪੰਧੇਰ ਨੂੰ ਜਾਂਦੇ ਹਾਂ, ਫਰੰਟ ਤੇ ਆਪਣੀ ਕੋਠੀ ਪਾਈ ਹੋਈ ਹੈ ਵੀਰੇ।
ਠੀਕ ਆ ਗੱਲ, ਉਹ ਰੋਡ ਤੇ ਆ ਗਿਆ।
ਹਾਂ ਵੀਰੇ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਤੇ ਇਹ ਤਾਜੀ ਸੂਈ ਵੱਛੀ ਦਿਖਾਈ ਆ, ਤੇ ਰੇਟ ਨੇ ਜਿਹੜੇ ਰੇਟ ਬਾਈ ਦੇ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਨੇ। ਇੱਕ ਤੁਹਾਨੂੰ ਆਹ ਦੋ ਦੰਦ ਦਾ ਤੋਹਫਾ ਦਿਖਾਇਆ ਇੱਧਰਲੇ ਬੰਨੇ, ਤੇ ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ, ਪਾਸ ਕਰਕੇ ਲੈ ਜਿਓ।
ਇਹਦੇ ਮਗਰ ਉਹ ਹੈ ਵੀਰੇ, ਆਇਰਸ਼ਇਰ ਦੀ ਵੱਛੀ ਹੈ, ਜਮਾ ਐਨ ਪਿਓਰ।
ਹਾਂ, ਨਾਲ ਇਹਦੇ ਆ ਗਈ ਵੱਛੀ, ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।